ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਵਾਹਿਗੁਰੂ ਦੀ ਕਿਰਪਾ ਨਾਲ ਸਭ ਠੀਕ ਠਾਕ ਹੋਵੋਗੇ। ਅੱਜ ਗੱਲ ਕਰਦੇ ਹਾਂ 13 ਨਵੰਬਰ ਦਿਨ ਵੀਰਵਾਰ ਨੂੰ ਹੋਣ ਵਾਲੇ kabaddi ਕੱਪਾਂ ਦੀ। ਆਜੋ ਫਿਰ ਕਰੋ ਨੋਟ ਅੱਜ ਦੇ ਹੋਣ ਵਾਲੇ kabaddi ਕੱਪ।
ਅੱਜ ਪਿੰਡ ਹਥੋਆ, ਜ਼ਿਲ੍ਹਾ ਮਲੇਰਕੋਟਲਾ ਦੀ ਧਰਤੀ ਤੇ kabaddi ਕੱਪ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ kabaddi ਇੱਕ ਪਿੰਡ ਓਪਨ ਤੇ 62 ਕਿਲੋ ਦੇ ਮੁਕਾਬਲੇ ਕਰਵਾਏ ਜਾਣਗੇ। kabaddi ਓਪਨ ਵਿੱਚ ਤਿੰਨ ਖਿਡਾਰੀ ਬਾਹਰੋਂ, ਜਿਸ ਦਾ ਪਹਿਲਾ ਇਨਾਮ 61,000 ਅਤੇ ਦੂਜਾ ਇਨਾਮ 41,000 ਰੁਪਈਆ ਹੈ। ਬੈਸਟ ਰੇਡਰ ਅਤੇ ਬੈਸਟ ਜਾਫੀ ਨੂੰ 21-21 ਹਜ਼ਾਰ ਰੁਪਈਆ ਦਿੱਤਾ ਜਾਵੇਗਾ। kabaddi 62 ਕਿਲੋ ਵਿੱਚ 16 ਟੀਮਾਂ ਐਂਟਰ ਕੀਤੀਆਂ ਜਾਣਗੀਆਂ। ਪਹਿਲਾ ਇਨਾਮ 9100 ਤੇ ਦੂਜਾ ਇਨਾਮ 7100 ਰੁਪਈਆ ਹੈ। ਬੈਸਟ ਰੇਡਰ ਤੇ ਜਾਫੀ ਨੂੰ ਕੱਪ ਦਿੱਤੇ ਜਾਣਗੇ। ਅਗਲਾ kabaddi ਕੱਪ ਟਾਂਡੀਆਂ ਚੂੜੀਆਂ, ਤਹਿਸੀਲ ਮੁਕੇਰੀਆਂ ਵਿਖੇ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ kabaddi 65 ਕਿਲੋ ਅਤੇ ਓਪਨ ਦੇ ਮੁਕਾਬਲੇ ਕਰਵਾਏ ਜਾਣਗੇ। kabaddi 65 ਕਿਲੋ ਵਿੱਚ 11,000 ਰੁਪਈਆ ਪਹਿਲਾ ਇਨਾਮ ਤੇ 7100 ਦੂਜਾ ਇਨਾਮ। kabaddi ਓਪਨ ਵਿੱਚ 31,000 ਪਹਿਲਾ ਇਨਾਮ ਤੇ ਦੂਜਾ ਇਨਾਮ 21,000 ਰੁਪਈਆ ਦਿੱਤਾ ਜਾਵੇਗਾ। ਅਗਲਾ kabaddi ਕੱਪ ਪਿੰਡ ਜਰਗੜੀ, ਲੁਧਿਆਣਾ, ਮਲੇਰਕੋਟਲਾ kabaddi ਟੂਰਨਾਮੈਂਟ ਸੀਜ਼ਨ 3 ਕਰਵਾਇਆ ਜਾ ਰਿਹਾ ਹੈ, ਜਿੱਥੇ 16 ਟੀਮਾਂ ਸਿਰਫ ਸੱਦੇ ਪੱਤਰ ਵਾਲੀਆਂ ਹੀ ਭਾਗ ਲੈਣਗੀਆਂ। ਇਸ kabaddi ਮੈਚ ਦਾ ਲਾਈਵ ਸਪੋਰਟਸ 13 13 ਤੇ ਚੱਲੇਗਾ। ਪਿੰਡ ਖਹਿਰਾ, ਜ਼ਿਲ੍ਹਾ ਲੁਧਿਆਣਾ ਵਿਖੇ kabaddi ਅਤੇ ਐਥਲੈਟਿਕ ਦੇ ਮੁਕਾਬਲੇ ਕਰਵਾਏ ਜਾਣਗੇ, ਜਿੱਥੇ kabaddi 28 ਕਿਲੋ ਇੱਕ ਪਿੰਡ, ਪਹਿਲਾ ਇਨਾਮ 3100 ਰੁਪਈਆ, ਦੂਜਾ ਇਨਾਮ 2100 ਰੁਪਈਆ। kabaddi 37 ਕਿਲੋ ਵਿੱਚ ਇੱਕ ਬਾਹਰੋਂ, ਪਹਿਲਾ ਇਨਾਮ 4100 ਤੇ ਦੂਜਾ ਇਨਾਮ 3100। kabaddi 45 ਕਿਲੋ ਵਿੱਚ ਇੱਕ ਬਾਹਰੋਂ ਅਤੇ ਪਹਿਲਾ ਇਨਾਮ 6100 ਤੇ 4100। ਐਥਲੈਟਿਕ ਵਿੱਚ ਰੇਸ 100 ਮੀਟਰ ਅਤੇ ਲੌਂਗ ਜੰਪ ਦੇ ਮੁਕਾਬਲੇ ਲੜਕੇ ਲੜਕੀਆਂ ਦੇ ਕਰਵਾਏ ਜਾਣਗੇ। ਸਿਰਫ ਪਿੰਡ ਦੇ ਬੱਚੇ ਹੀ ਇਸ ਵਿੱਚ ਭਾਗ ਲੈ ਸਕਣਗੇ। ਹਾਂਜੀ ਦੋਸਤੋ, ਬੜੀ ਖੁਸ਼ੀ ਦੀ ਗੱਲ ਹੈ ਕਿ ਉੱਤਰ ਪ੍ਰਦੇਸ਼ ਵਿੱਚ ਵੀ kabaddi ਹੋ ਰਹੀ ਹੈ, ਜਿੱਥੇ ਜ਼ਿਲ੍ਹਾ ਪੱਧਰੀ kabaddi ਪ੍ਰਤੀਯੋਗਤਾ ਕਰਵਾਈ ਜਾਵੇਗੀ ਪਿੰਡ ਘੜਸਰਾ, ਜੀਨਪੁਰ, ਆਜ਼ਮਗੜ੍ਹ, ਉੱਤਰ ਪ੍ਰਦੇਸ਼ ਵਿਖੇ, ਜਿੱਥੇ ਪਹਿਲਾ ਇਨਾਮ 25,000 ਰੁਪਈਆ ਅਤੇ ਦੂਜਾ ਇਨਾਮ 15,000 ਰੁਪਈਆ, ਤੀਜਾ ਇਨਾਮ 10,000 ਰੁਪਈਆ ਰੱਖਿਆ ਗਿਆ ਹੈ।
ਹਾਂਜੀ ਦੋਸਤੋ, ਫਿਰ ਕਿਵੇਂ ਲੱਗੀ video kabaddi ਕੱਪਾਂ ਦੀ ਜਾਣਕਾਰੀ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ। ਕੱਲ੍ਹ ਨੂੰ ਫੇਰ ਇੱਕ ਨਵੀਂ ਅਪਡੇਟ ਦੇ ਨਾਲ ਹੋਵਾਂਗੇ ਹਾਜ਼ਰ। ਆਪਣੇ ਚੈਨਲ ਨੂੰ subscribe ਅਤੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਓ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। video ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।